ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਧਰਮ ਸਿੰਘ ਕਥੂਰੀਆ ਜੰਡਿਆਲਾ ਗੁਰੂ ਦੀ ਯਾਦ ਨੂੰ ਸਮਰਪਿਤ ਵਿਸ਼ਵ ਪੰਜਾਬੀ ਸਭਾ ਰਜਿਸਟਰਡ ਕੈਨੇਡਾ ਦੇ ਪ੍ਰਧਾਨ ਡਾਕਟਰ ਦਲਵੀਰ ਸਿੰਘ ਕਥੂਰੀਆ ਤੇ ਭਾਰਤ ਦੇ ਪ੍ਰਧਾਨ ਡਾਕਟਰ ਦਲਵੀਰ ਸਿੰਘ ਕਥੂਰੀਆ, ਲੈਕਚਰਰ ਬਲਵੀਰ ਕੌਰ ਰਾਏਕੋਟੀ ਵੱਲੋਂ ਅੱਖਾਂ ਦਾ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਸ਼੍ਰੀ ਸੁਭੇਗ ਸਿੰਘ ਦੀ ਅਗਵਾਈ ਹੇਠ ਆਪਣੇ ਪਿਤਾ ਸਰਦਾਰ ਧਰਮ ਸਿੰਘ ਕਥੂਰੀਆ ਨੂੰ ਮਿੱਠੀ ਯਾਦ ਨੂੰ ਸਮਰਪਿਤ ਪਹਿਲਾ ਮੁਫਤ ਅੱਖਾਂ ਦਾ ਜਾਂਚ ਦਾ ਕੈਂਪ ਲਗਾਇਆ ਗਿਆ। ਉਸ ਵਕਤ ਮਸ਼ਾਲ ਜਗਾ ਕੇ ਇਸ ਦਾ ਉਦਘਾਟਨ ਕੀਤਾ ਗਿਆ।
ਜੰਡਿਆਲਾ ਗੁਰੂ ਦੇ ਵਿੱਚ ਵਿਸ਼ਵ ਪੰਜਾਬੀ ਸਭਾ ਵੱਲੋਂ ਅੱਖਾਂ ਦਾ ਜਿਹੜਾ ਮੁਫਤ ਚੈੱਕਅਪ ਕੈਂਪ ਆ, ਇਹ ਆਯੋਜਿਤ ਕੀਤਾ ਗਿਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ ਜੀ ਕਥੂਰੀਆ ਸਾਹਿਬ, ਜਿਹੜੇ ਕਿ ਇਸ ਨਗਰ ਨਾਲ ਸੰਬੰਧਿਤ ਨੇ, ਇੱਥੇ ਜੰਡਿਆਲਾ ਗੁਰੂ ਤੇ ਹੀ ਜੰਮੇ ਪਲੇ ਨੇ, ਅੱਜ ਕੱਲ੍ਹ ਕੈਨੇਡਾ ਦੇ ਵਿੱਚ ਨੇ। ਉਹਨਾਂ ਦਾ ਆਪਣੇ ਇਲਾਕੇ ਦੇ ਨਾਲ, ਆਪਣੇ ਸ਼ਹਿਰ ਦੇ ਨਾਲ ਬਹੁਤ ਪਿਆਰ ਆ। ਪਿੱਛੇ ਜਿਹੇ ਵੀ ਆਏ ਸੀਗੇ, ਉਹ ਪੂਰੇ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਵਾਸਤੇ ਉਹਨਾਂ ਨੇ ਕਈ ਦੇਸ਼ਾਂ ਦਾ ਜਿਹੜਾ ਦੌਰਾ ਕੀਤਾ ਸੀਗਾ। ਸੋ ਅੱਜ ਲਗਭਗ 300 ਪੇਸ਼ੈਂਟ ਜਿਹੜੇ ਨੇ ਉਹ ਇੱਥੇ ਅੱਖਾਂ ਦਾ ਚੈੱਕਅਪ ਹੁਣ ਤੱਕ ਕਰਵਾ ਚੁੱਕੇ ਨੇ, ਜਿਹਦੇ ਵਿੱਚੋਂ 20 ਕੁ ਪੇਸ਼ੈਂਟ ਇਹੋ ਜਿਹੇ ਨਿਕਲੇ ਨੇ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਆ। ਇਹ ਸੰਸਥਾ ਜਿਹੜੀ ਆ, ਇਹ ਬਹੁਤ ਹੀ ਭਲੇ ਦਾ ਕੰਮ ਕਰ ਰਹੀ ਆ। ਜਿੰਨਿਆਂ ਦੇ ਵੀ ਆਪਰੇਸ਼ਨ ਹੋਣੇ ਨੇ, ਅੱਜ ਇਹਨਾਂ ਕੋਲ ਪੂਰਾ ਇਹਨਾਂ ਦਾ ਡਾਕਟਰਸ ਦਾ ਉਹਨਾਂ ਦਾ ਇਹਨਾਂ ਪੂਰਾ ਤਿਆਰ ਆ ਔਰ ਇਹ ਅੱਜ ਹੀ ਇਹਨਾਂ ਪੇਸ਼ੈਂਟ ਜਿਹੜੇ ਆ ਉਹ ਲੈ ਜਾਣੇ ਨੇ ਲੁਧਿਆਣੇ ਦੇ ਵਿੱਚ ਸ਼ੰਕਰਾ ਆਈ ਹਸਪੀਟਲ ਦੇ ਵਿੱਚ। ਕੱਲ੍ਹ ਨੂੰ ਉਹਨਾਂ ਦੇ ਆਪਰੇਸ਼ਨ ਕਰਕੇ ਪਰਸੋਂ ਨੂੰ ਉਹਨਾਂ ਨੇ ਇੱਥੇ ਹੀ ਵਾਪਸ ਜਿਹੜਾ ਉਹਨਾਂ ਨੂੰ ਛੱਡ ਜਾਣਾ।
ਅੰਮ੍ਰਿਤਸਰ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੀਆਂ ਹਦਾਇਤਾਂ ਤੇ ਨਸ਼ਾ ਵਿਰੋਧੀ ਮੁਹਿੰਮ ਤਹਿਤ ਸੀਆਈਏ ਸਟਾਫ 2 ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਸਾਨੂੰ ਇੱਕ ਖਾਸ ਮੁਖਬਰ ਤੋਂ ਸੂਚਨਾ ਮਿਲੀ ਕਿ ਲਾਰੈਂਸ ਰੋਡ ਇਲਾਕੇ ਵਿੱਚ ਉਕਤ ਪਾਰਟੀ ਦੇ ਮਾਲਕ ਵੱਲੋਂ ਕੀਤੀ ਖੇਤੀ ਮੁਹਿੰਮ ਦੌਰਾਨ ਰੈਸਟੋਰੈਂਟ ਲਵ ਐਂਡ ਬਾਈਟ 2.0 ਆਪਣੇ ਗਾਹਕਾਂ ਨੂੰ ਸਿਗਰਟ, ਤੰਬਾਕੂ ਅਤੇ ਹੁੱਕਾ ਪੀਣ ਦਾ ਸਵਾਦ ਦੇ ਰਿਹਾ ਸੀ, ਜਿਸ ਦੇ ਚੱਲਦਿਆਂ ਇਹਨਾਂ ਲੋਕਾਂ ਨੂੰ ਕਾਬੂ ਕਰ ਲਿਆ ਗਿਆ।
ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ ਤੇ ਮੁਖਬਰ ਖਾਸ ਇਤਲਾਹ ਦਿੱਤੀ ਕਿ ਮਤਲਬ ਲਾਰੈਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ, ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਤੇ ਹੁੱਕਾ ਬਾਰ ਤੇ ਰੇਡ ਕੀਤਾ, ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਤੇ ਹੁੱਕਾ ਔਰ ਸਮਾਨ ਜਿਹੜਾ ਕਾਬੂ ਕੀਤਾ ਹੈ।
ਕਿੰਨੇ ਹੁੱਕੇ ਫੜੇ ਗਏ ਜੀ?
ਇਹਦੇ ਵਿੱਚ ਤਿੰਨ ਹੁੱਕੇ ਫੜੇ ਗਏ ਜੀ ਤੇ ਕੁਛ ਸਮਾਨ ਆ ਉਹਦੇ ਵਿੱਚ ਤੰਬਾਕੂ ਤੇ ਫਲੇਵਰ।
ਸਰ, ਕਦੋਂ ਦਾ ਕੰਮ ਚੱਲਦਾ ਪਿਆ ਸੀ ਇੱਥੇ?
ਕੰਮ ਇੱਥੇ ਇਹਨਾਂ ਨਵਾਂ ਹੀ ਚਾਲੂ ਕੀਤਾ ਸੀ ਇਹਨਾਂ ਨੇ।
ਕੀ ਕਾਰਵਾਈ ਕੀਤੀ ਗਈ ਸਰ ਉਹਨਾਂ ਨੂੰ?
ਇਹ ਤੇ 75 ਨੰਬਰ ਮੁਕੱਦਮਾ ਜਿਹੜਾ ਸੀ ਉਹ ਕੀਤਾ ਗਿਆ ਸਿਵਲ ਲਾਈਨ ਥਾਣੇ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀ।
ਹਾਂਜੀ, ਠੀਕ ਹੈ ਜੀ।
ਅੱਜ ਮੋਗਾ ਦੇ ਪਿੰਡ ਡੇਮੂੜ ਵਿੱਚ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹਲਕਾ ਫਰੀਦਕੋਟ ਤੋਂ ਭਾਜਪਾ ਉਮੀਦਵਾਰ HANS RAJ HANS ਵਿੱਚ ਭਾਰੀ ਪੁਲਿਸ ਫੋਰਸ ਮੌਜੂਦ ਸੀ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੇ ਵਿਰੋਧ ਕੀਤਾ। ਸਾਰਾ ਪੰਡਾਲ ਖਾਲੀ ਪਿਆ ਰਿਹਾ ਅਤੇ ਕੋਈ ਵੀ ਪਿੰਡ ਵਾਸੀ ਭਾਜਪਾ ਦੀ ਇਸ ਰੈਲੀ ਵਿੱਚ ਨਹੀਂ ਪਹੁੰਚਿਆ।
ਸਾਡਾ ਇੱਕ ਭਰਾ ਭੁੱਲੜ, ਉਹਨੇ ਬੁਲਾ ਲਿਆ ਹੰਸਰਾਜ ਨੂੰ ਵੀ ਆਪਣੇ ਘਰੇ ਚਾਹ ਪਾਣੀ ਪੀਓ, ਮੈਂ ਇਕੱਠ ਕਰਦਾ।
ਅੱਛਾ ਜੀ।
ਪਰ ਜਿਹੜਾ ਇੱਥੋਂ ਦੇ ਪਿੰਡ ਨੇ ਏਕਾ ਦਿਖਾਇਆ, ਹੰਸਰਾਜ ਦੇ ਵਿਰੋਧ 'ਚ ਇੱਥੋਂ ਦਾ ਬੱਚਾ ਬੱਚੀ ਖੜਾ ਹੋਇਆ ਤੇ ਹੰਸਰਾਜ ਦੇ ਪੱਖ 'ਚ ਉਹਦੀ ਗੱਲ ਸੁਣਨ ਵਾਸਤੇ ਇੱਕ ਪਿੰਡ ਦਾ ਕੁੱਤਾ ਵੀ ਨਹੀਂ ਗਿਆ।
ਹਾਂਜੀ।
ਮੈਂ ਪਹਿਲਾਂ ਵੀ ਬਾਈਟ ਦੇ ਕੇ ਇਹ ਗੱਲ ਕਹਿ ਕੇ ਹਟਿਆ ਵੀ ਕੋਈ ਜਾਨਵਰ ਵੀ ਨਹੀਂ ਉਹਦੇ ਪੱਖ 'ਚ ਭੁਗਤਿਆ, ਉਹਨੂੰ ਆਉਣਾ ਹੀ ਨਹੀਂ ਚਾਹੀਦਾ। ਤੇ ਜੇ ਇਹੋ ਜਿਹਾ ਮਾਹੌਲ ਸਾਰੇ ਪਿੰਡਾਂ 'ਚ ਬਣ ਗਿਆ, ਉਹਨੂੰ ਜਲੰਧਰ ਕੀ, ਉਹਨੂੰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ 'ਚ ਜਾਣਾ ਪੈਣਾ, ਜਿਹੇ ਜੀ ਉਹਦੀ ਹਾਲਤ ਹੋ ਰਹੀ ਆ। ਜਾਣੀ ਕਿ ਜਿਹੜਾ ਬੀਜੇਪੀ ਨੇ ਜ਼ੁਲਮ ਢਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ, ਮੋਦੀ ਸਰਕਾਰ ਨੇ 10 ਸਾਲਾਂ ਦੇ ਵਿੱਚ ਪੂਰਾ ਦੇਸ਼ ਸੇਲ ਕੀਤਾ, ਜਾਣੀ ਕੋਈ ਮਹਿਕਮਾ ਨਹੀਂ ਛੱਡਿਆ। ਜਿੰਨਾ ਲੋਕਾਂ ਦੇ ਵਿੱਚ ਉਹਦੇ ਪ੍ਰਤੀ ਗੁੱਸਾ ਹੈ, ਬੀਜੇਪੀ ਪਾਰਟੀ ਦੇ ਪ੍ਰਤੀ ਗੁੱਸਾ ਹੈ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਮੰਤਰੀ ਸਾਡੇ ਕਤਲ ਕਰ ਦਿੰਦੇ ਨੇ ਕਿਸਾਨਾਂ ਦੇ, ਇੱਕ ਪੱਤਰਕਾਰ ਵੀਰ ਦਾ ਉੱਥੇ ਕਤਲ ਕੀਤਾ ਇਹਨਾਂ ਨੇ ਤੇ ਉਹਨਾਂ ਨੂੰ ਦੁਬਾਰਾ ਟਿਕਟਾਂ ਦੇਤੀਆਂ। ਕਿੱਥੇ ਉਹਨਾਂ ਨੂੰ ਮੁਅੱਤਲ ਕਰਨਾ ਸੀ, ਫਾਂਸੀ ਦੀ ਸਜ਼ਾ ਜਾਂ ਮੰਗ ਕੀਤੀ ਆ, ਪਰ ਉਹਨਾਂ ਨੂੰ ਟਿਕਟਾਂ ਦੇਤੀਆਂ। ਜਿਹੇ ਜਿਹੀਆਂ ਦੀਆਂ ਕਰਤੂਤਾਂ ਉਹਨਾਂ ਨੂੰ ਦੇਖ ਕੇ ਹੀ ਅਸੀਂ ਅੱਜ ਜਿਹੜਾ ਸਾਰਾ ਪਿੰਡ ਸੀਖ ਪਰਨੇ ਖੜਾ ਹੋ ਗਿਆ। ਅਸੀਂ ਚੁੱਲ੍ਹੇ ਚੁੱਲ੍ਹੇ ਤੇ ਗੱਲ ਲਿਜਾਣ 'ਚ ਜਿੱਥੇ ਕਾਮਯਾਬ ਹੋਏ ਆ, ਉੱਥੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਅੱਜ ਹੰਸਰਾਜ ਦਾ ਵਿਰੋਧ ਕਰਨ ਵਾਸਤੇ ਸਾਰੇ ਪਿੰਡ ਦਾ ਬੱਚਾ ਬੱਚੀ, ਕੋਈ ਇਹੋ ਜਿਹਾ ਪਰਿਵਾਰ ਨਹੀਂ, ਤੁਸੀਂ ਪਿੰਡਾਂ ਜਾ ਕੇ ਦੇਖ ਸਕਦੇ ਹੋ ਵੀ ਜਿਹੜਾ ਉਹਦੇ ਵਿਰੋਧ ਵਿੱਚ ਨਾ ਆਇਆ ਹੋਵੇ। ਇਸ ਕਰਕੇ ਉਹਨੂੰ ਇੱਥੋਂ ਸਬਕ ਸਿੱਖਣਾ ਚਾਹੀਦਾ ਤੇ ਉਹਨੂੰ ਵੀ ਮੇਰੇ ਹਿਸਾਬ ਨਾਲ ਸਾਡੇ ਪਿੰਡ ਵਾਲੇ ਨੂੰ ਵੀ ਇਸ ਤਰ੍ਹਾਂ ਹੀ ਕਹਿੰਦੇ ਆ ਵੀ ਤੂੰ ਵੀ ਭਰਾਵਾ ਸਾਡਾ, ਤੂੰ ਸਾਡੇ 'ਚ ਆ ਜਾ, ਉਹਨੂੰ ਦੇ ਦੇ ਜਵਾਬ। ਤੇ ਹੰਸਰਾਜ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੂੰ ਉਹਦੀ ਟਿਕਟ ਮੋੜ ਦੇ, ਤੇਰੀ ਕਿੰਨੀ ਇੱਜ਼ਤ ਸੀ, ਤੈਨੂੰ ਟਿਕਟਾਂ ਲੈ ਕੇ ਲੋਕ ਦੇਖਣ ਆਉਂਦੇ ਸੀ, ਕਿੰਨੀ ਤੇਰੀ ਗਾਇਕੀ ਵਧੀਆ ਸੀਗੀ, ਤੇ ਉਹ ਗੱਲਾਂ ਸਾਰੀਆਂ ਤੂੰ ਭੁੱਲ ਗਿਆ। ਤੈਨੂੰ ਐਂ ਲੱਗਿਆ ਵੀ ਮੈਂ ਪਤਾ ਨਹੀਂ ਕਿੰਨਾ ਕੁ ਮਹਾਨ ਹੈ। ਇਹ ਬੀਜੇਪੀ ਦੀ ਟਿਕਟ ਕਰਕੇ ਉਹ ਹੰਸਰਾਜ ਦਾ ਵਿਰੋਧ ਕਰ ਰਹੇ ਆ। ਉਹ ਸਾਡੇ ਭਰਾ ਨੇ, ਸਾਨੂੰ ਕੋਈ ਉਹਦੇ ਨਾਲ ਨਿੱਜੀ ਜਾਤੀ ਦੁਸ਼ਮਣੀ ਕੋਈ ਨਹੀਂ, ਸਾਡੇ 'ਚ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ। ਉਹਦਾ ਸਿਰਫ ਬੀਜੇਪੀ ਦਾ ਕੈਂਡੀਡੇਟ ਕਰਕੇ ਅਸੀਂ ਉਹਦਾ ਪੂਰਾ ਸਖਤ ਵਿਰੋਧ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਵੀ ਅਸੀਂ ਪਿੰਡ ਪਿੰਡ ਜਾ ਕੇ ਇਹੋ ਜਿਹਾ ਮਾਹੌਲ ਤਿਆਰ ਕਰਾਂਗੇ।
ਹੁਣ 6 ਵੱਜ ਕੇ ਤੁਹਾਨੂੰ ਲੱਗਦਾ ਕਿ ਪਹੁੰਚੂ HANS RAJ HANS?
ਅਸੀਂ ਤਾਂ ਝਾਕ 'ਚ ਬੈਠੇ ਹਾਂ, ਮੈਦਾਨ 'ਚ, ਜਦੋਂ ਮਰਜ਼ੀ ਆ ਜੇ, ਉਦੋਂ ਸਵਾਗਤ ਵਾਸਤੇ ਕਾਲੇ ਝੰਡੇ ਤਿਆਰ ਆ ਸਾਡੇ।
ਵਿਰੋਧ ਸ਼ਾਂਤੀਪੂਰਵਕ ਹੋਊਗਾ ਤੇ ਜਾਂ ਵੜਨ ਨਹੀਂ ਦੇਣਾ ਪਿੰਡ?
ਨਹੀਂ, ਅਸੀਂ ਸ਼ਾਂਤੀਪੂਰਵਕ ਹੀ ਆਨੇ। ਅਸੀਂ ਪ੍ਰਸ਼ਾਸਨ ਨੂੰ ਸਵਾਲ ਕਿਹਾ ਸੀ ਵੀ ਦੋ ਚਾਰ ਸਵਾਲਾਂ ਦੇ ਜਵਾਬ ਤਾਂ ਦੇ ਦੇਵੇ, ਵੀ ਸਾਨੂੰ ਹਰਿਆਣੇ 'ਚ ਵੜਨ ਤੋਂ ਹੀ ਰੋਕੀ ਬੈਠਾ, ਸਾਡੇ ਦੇਸ਼ ਦੇ ਵਿੱਚ ਹੀ ਸਾਨੂੰ ਸਾਡੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ, ਸਾਡੇ ਉਹ ਸ਼ੁਭਕਰਨ ਨੂੰ, ਕਸਬੀਰ ਨੂੰ ਸਿੱਧਾ ਗੋਲੀਆਂ ਮਾਰ ਕੇ ਤੁਸੀਂ ਕਤਲ ਕਰਤਾ, ਉਹ ਕਿਹਦੇ ਤੇ FRI ਹੋਈ ਹੈ? ਜਾਣੀ ਜੇ ਕੰਧਾਂ ਕੱਢੀਆਂ ਜਾਂਦੀਆਂ ਰੋਡਾਂ ਦੇ ਉੱਤੇ ਤੇ ਸਾਡੇ ਜੇ ਆਪਦੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ ਤੇ ਤੂੰ ਇਹੋ ਜਿਹੇ ਹਾਲਤ 'ਚ ਤੂੰ ਸਾਡੇ ਪਿੰਡਾਂ 'ਚੋਂ ਵੋਟਾਂ ਮੰਗਣ ਦੀ ਆਸ ਕਰਦਾ।
ਲੋਕ ਸਭਾ ਚੋਣਾਂ ਆਪਣੇ ਸਿਖਰਾਂ ਤੇ ਹਨ ਅਤੇ ਸਾਰੀਆਂ ਪਾਰਟੀਆਂ ਦਾ ਪ੍ਰਚਾਰ ਜ਼ੋਰਾਂ ਤੇ ਹੈ। ਭਾਜਪਾ ਦੇ ਸਟਾਰ ਪ੍ਰਚਾਰਕ ਹਰਿਆਣਾ ਦੇ ਖੇਤੀ ਮੰਤਰੀ ਕੰਵਰਪਾਲ ਗੁੱਜਰ ਵੀ ਅੰਬਾਲਾ ਲੋਕ ਸਭਾ ਦੇ ਭਾਜਪਾ ਉਮੀਦਵਾਰ ਬੰਤੇ ਕਟਾਰੀਆ ਦੇ ਹੱਕ ਵਿੱਚ ਜਨਸੰਪਰਕ ਕਰਨ ਲਈ ਪਹੁੰਚੇ ਹੋਏ ਸਨ। ਖੇਤੀਬਾੜੀ ਮੰਤਰੀ ਨੇ ਜਗਾਧਰੀ ਵਿਧਾਨ ਸਭਾ ਦੇ ਇੱਕ ਪਿੰਡਾਂ ਤੇ ਸ਼ਹਿਰਾਂ ਵਿੱਚ ਲੋਕਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਰ ਥਾਂ ਭਾਜਪਾ ਦੇ ਹੱਕ ਵਿੱਚ ਮਾਹੌਲ ਬਣਿਆ ਹੋਇਆ ਹੈ ਅਤੇ ਲੋਕੀ ਹੁਣ ਭਾਰੀ ਬਹੁਮਤ ਨਾਲ ਭਾਜਪਾ ਨੂੰ ਜਿਤਾਉਣਗੇ।
देखिए, जो कांग्रेस की लीडरशिप है वो स्वयं ही दिशाहीन है और उसमें नेतृत्व देने की योग्यता उसके पास नहीं है। इसलिए जो योग्य लोग हैं वो आज कांग्रेस को छोड़ के जा रहे हैं। उनके पूर्व के जो सीएम हैं वो तक भी पार्टी को छोड़ के चले गए। तो आज उनको भविष्य नहीं दिखाई देता, कहीं कोई विजन पार्टी के पास नहीं है। लोग जब काम करते हैं ना लगातार तो किसी विजन के ऊपर काम करते हैं। तो जब अगर आपके पास कोई विजन ही नहीं है देने के लिए कार्यकर्ता को अपने, तो फिर मैं समझता हूं कि कार्यकर्ता साथ नहीं रहेगा। बड़ा भारी एक गंभीर प्रश्न है कि किसी पार्टी का नेता अपना आधार बढ़ाने के लिए यात्रा निकालता है। सभी पार्टियां इसी प्रकार से प्रयास करती हैं, लेकिन यहां आधार बढ़ने की बजाय घटने लग रहा। जो लोग उनकी बात सुनते हैं तो उनको निराशा होती है और उनकी लीडरशिप को भी, जो उनकी उसकी पार्टी के लीडर हैं उनको भी निराशा होती है। और आपने दोनों यात्राओं में देखा कि उनके बहुत जो बड़े लीडर थे वो पार्टी को छोड़ के चले गए, बजाय लोगों के जुड़ने के जो पहले थे वो भी छोड़ के चले गए। तो मैं समझता हूँ इससे बुरी हालत किसी पार्टी के लिए क्या हो सकती।
ਗੁਰਦਾਸਪੁਰ ਦੇ ਸ਼੍ਰੀ ਹਰਗੋਬਿੰਦਪੁਰ ਵਿੱਚ ਇੱਕ ਭਿਆਨਕ ਸੜਕੀ ਹਾਦਸੇ ਨੇ ਇੱਕ ਸੁਖੀ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਮਹਿਤਾ ਤੋਂ ਸ਼੍ਰੀ ਹਰਗੋਬਿੰਦ ਸਾਹਿਬ ਨੂੰ ਜਾਂਦੀ ਮੁੱਖ ਸੜਕ ਤੇ ਖੇਤਾਂ ਨੂੰ ਲੱਗੀ ਅੱਗ ਦੇ ਧੂਏ ਕਾਰਨ ਵਾਹਨ ਆਪਸ ਵਿੱਚ ਟਕਰਾ ਗਏ, ਜਿਸ ਵਿੱਚ ਪਿਤਾ, ਪੁੱਤਰ ਅਤੇ ਦਾਦੀ ਦੀ ਮੌਤ ਹੋ ਗਈ। ਮ੍ਰਿਤਕ ਦੇ ਰਿਸ਼ਤੇਦਾਰਾਂ ਦੀ ਮੰਗ ਹੈ ਕਣਕ ਦੇ ਖੇਤ ਨੂੰ ਅੱਗ ਲਗਾਉਣ ਵਾਲੇ ਕਿਸਾਨ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਟੱਕਰ ਮਾਰਨ ਵਾਲੇ ਦੂਜੇ ਵਾਹਨ ਦੀ ਪਹਿਚਾਣ ਕਰਕੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇ ਤੇ ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਅੱਜ ਸ਼ਿਵ ਸੈਨਾ ਸਮਿਤੀ ਨੇ ਜਮੁਨਾਨਗਰ ਰੇਲਵੇ ਪੁਲਿਸ ਰਾਹੀਂ ਜਮੁਨਾ ਦੇ ਸ਼ਮਸ਼ਾਨ ਘਾਟ ਵਿਖੇ ਹਿੰਦੂ ਰੀਤੀ ਰਿਵਾਜਾਂ ਦੇ ਅਨੁਸਾਰ ਇੱਕ ਲਾਵਾਰਸ ਲਾਸ਼ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਲਾਸ਼ ਨੂੰ 72 ਘੰਟਿਆਂ ਲਈ ਪੋਸਟਮਾਰਟਮ ਤੋਂ ਬਾਅਦ ਰਖਵਾਇਆ ਗਿਆ ਸੀ, ਪਰ ਕਿਸੇ ਨੇ ਵੀ ਪਹਿਚਾਣ ਨਹੀਂ ਕੀਤੀ। ਅੱਜ ਇਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ।
आज रेलवे पुलिस के माध्यम से एक 45 वर्षीय लवारिस शव का संस्कार किया गया। शिव सेवा समिति द्वारा यह संस्कार किया गया, जो कि पिछले 8 वर्षों से लगातार लवारिस शवों का संस्कार करती आ रही है।
ਸ਼ਾਮ ਨੂੰ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਮੁਸਤਫਾਬਾਦ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੇ ਇੱਕ ਅਣਪਛਾਤੇ ਵਿਅਕਤੀ ਦੀ 60 ਸਾਲ ਉਮਰ ਜਿਸ ਦੀ ਲਾਸ਼ ਮਿਲੀ। ਸੂਚਨਾ ਮਿਲਣ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ। ਸ਼ਨਾਖਤ ਨਾ ਹੋਣ ਕਾਰਨ ਲਾਸ਼ ਨੂੰ ਸ਼ਨਾਖਤੀ ਲਈ 72 ਘੰਟਿਆਂ ਲਈ ਟਰਾਮਾ ਸੈਂਟਰ ਦੀ ਮੋਰਚਰੀ ਵਿੱਚ ਰਖਵਾਇਆ ਗਿਆ। ਪੁਲਿਸ ਅਨੁਸਾਰ ਧਾਰਾ 174 ਤਹਿਤ ਕਾਰਵਾਈ ਕੀਤੀ ਗਈ ਹੈ। ਫਿਲਹਾਲ ਪੁਲਿਸ ਮ੍ਰਿਤਕ ਦੇ ਪਰਿਵਾਰ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
कल हमारे पास देर सूचना आई, देर शाम सूचना आई थी कि किसी आदमी की डेड बॉडी मुस्ताबाद और बराड़ा के बीच में किलोमीटर नंबर 230 के 17 पे पड़ी है। तो मैं वहाँ मौके पे गया था, तो वहाँ जो लड़का वो आदमी था उसकी उम्र करीब 55-56 साल के करीब थी। वो लाइन पार करते हुए ट्रेन की चपेट में आ गया। जो उसकी जामा तलाशी ली, उसकी जामा तलाशी से उसकी जेब से एक पर्ची मिली, तो पर्ची में नंबर लिखे हुए थे। हमने नंबर मिला के पूछताछ करी और हालात बतलाए। वो कहने लगे भी हम बम्बोरी गांव, जिला मेरठ, यूपी में पड़ता है, वहाँ के रहने वाले हैं। जो आप ये बता रहे हो और आपने ये हमारे पास फोटो व्हाट्सअप के द्वारा भेजी है, ये हमारी इसकी जो जिसकी डेथ हुई है इसकी बहन यहाँ सारन गांव पड़ता है, जिला यमुनानगर में जी, वहाँ आया हुआ था अपनी बहन के घर।
अपनी बहन के घर।
तो अचानक पता नहीं किस हिसाब से वो वहाँ से चला और ट्रैक पार करता हुआ उसकी चपेट में आ गया। तो उसके वारिस आए, वारिसों ने शनाख्त की। इसका नाम था जयवीर सिंह पुत्र मूल्य सिंह, गांव बम्बोरी, जिला मेरठ, थाना सरदना, उम्र 56 साल की करीब थी।
ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਐਲਾਨੇ ਗਏ ਉਮੀਦਵਾਰ ਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹਨ, ਚਾਹੇ ਉਹ ਲੋਕਾਂ ਨੂੰ ਮਿਲਣ ਜਾਂ ਫਿਰ ਘਰ ਘਰ ਬੈਠ ਕੇ ਪ੍ਰਚਾਰ ਕਰਨ। ਇਸ ਚੋਣ ਵਿੱਚ ਉਸ ਨੂੰ ਸੰਸਦ ਮੈਂਬਰ ਨੂੰ ਚੁਣਨਾ ਚਾਹੁੰਦੇ ਹਨ ਜੋ ਏਕਤਾ ਤੇ ਅਖੰਡਤਾ ਦੀ ਗੱਲ ਕਰੇਗਾ, ਪੰਜਾਬ ਦੇ ਮੁੱਦਿਆਂ ਤੇ ਲੋਕ ਸਭਾ ਵਿੱਚ ਆਵਾਜ਼ ਉਠਾਏਗਾ, ਚਾਹੇ ਪਠਾਨਕੋਟ ਹਵਾਈ ਅੱਡਾ ਹੋਵੇ, ਅੰਤਰਰਾਸ਼ਟਰੀ ਉਡਾਨਾਂ ਦਾ ਮੁੱਦਾ ਹੋਵੇ, ਅੰਮ੍ਰਿਤਸਰ ਹਵਾਈ ਅੱਡੇ ਤੋਂ ਚਾਹੇ ਨਸ਼ਿਆਂ ਨੂੰ ਮੁੱਦਾ ਹੋਵੇ। ਉਹਨਾਂ ਕਿਹਾ ਕਿ ਜਦੋਂ ਵੀ ਮੈਂਬਰ ਪਾਰਲੀਮੈਂਟ ਬਣਦੇ ਹਨ, ਉਹ ਇਹਨਾਂ ਮੁੱਦਿਆਂ ਤੇ ਪਹਿਲ ਕਦਮੀ ਕਰਕੇ ਇਹਨਾਂ ਨੂੰ ਦੂਰ ਕਰਨਗੇ।
ਜਿਹੜੇ ਘਰਾਂ 'ਚ ਵੀ ਬੈਠੇ ਨੇ, ਉਹਨਾਂ ਦੇ ਵੀ ਟੈਲੀਫੋਨ ਆਉਂਦੇ ਕਿ ਜਿਹੜੇ ਅਸੀਂ ਤੁਰ ਪਏ ਹਾਂ ਜੀ, ਅਸੀਂ ਇਸ ਪਾਰਟੀ ਨਾਲ ਸੀ, ਉਸ ਪਾਰਟੀ ਨਾਲ ਸੀ, ਪਰ ਅਸੀਂ ਚਾਹੁੰਦੇ ਹਾਂ ਕਿ ਜੋ ਹਿੰਦੁਸਤਾਨ 'ਚ ਹੋ ਰਿਹਾ ਉਹਨੂੰ ਠੱਲ ਪਾਈ ਜਾਏ ਔਰ ਉੱਥੇ ਉਹ ਗੱਲ ਜਾਏ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਕੋਈ ਗੱਲ ਕਰੇ, ਜਿਹੜਾ ਦੇਸ਼ ਨੂੰ ਇਕੱਠੇ ਰੱਖਣ ਦੀ ਗੱਲ ਕਰੇ, ਜਿਹੜਾ ਪਾਕਿਸਤਾਨ ਤੋਂ ਨਸ਼ੇ ਆਉਂਦੇ ਨੇ, ਨਜਾਇਜ਼ ਅਸਲਾ ਆਉਂਦਾ, ਉਹਨੂੰ ਰੋਕਣ ਦੀ ਗੱਲ ਕਰੇ, ਜਿਹੜਾ ਚੀਨ ਵਾਲੇ ਜਿਹੜੇ ਹਰ ਰੋਜ਼ ਹੀ ਦੇਸ਼ ਦੀ ਸਰਹੱਦਾਂ 'ਚ ਅੰਦਰ ਆ ਰਹੇ ਨੇ ਉਹਨਾਂ ਬਾਰੇ ਪਾਰਲੀਮੈਂਟ 'ਚ ਗੱਲ ਕਰੇ। ਕਹਿੰਦੇ ਸਾਨੂੰ ਇਹੋ ਜਿਹੀ ਪਾਰਲੀਮੈਂਟੇਰੀਅਨ ਚਾਹੀਦੇ ਨੇ ਜਿਹੜੇ ਦੇਸ਼ ਦੀ ਗੱਲ ਕਰਨ, ਦੇਸ਼ ਨੂੰ ਮਜ਼ਬੂਤ ਕਿਵੇਂ ਰੱਖਣਾ, ਦੇਸ਼ ਦੇ ਸੰਵਿਧਾਨ ਨੂੰ ਕਿਵੇਂ ਬਚਾਉਣਾ, ਦੇਸ਼ ਦੀਆਂ ਸਰਹੱਦਾਂ ਨੂੰ ਕਿਵੇਂ ਅਸੀਂ ਵੇਖਣਾ, ਜਿਹੜੇ ਨਸ਼ੇ ਨੂੰ ਕਿਵੇਂ ਰੋਕਣਾ, ਜਿਹੜਾ ਇਹ ਗੱਲ ਕਰ ਸਕੇ ਕਿ ਅੰਮ੍ਰਿਤਸਰ ਦਾ ਏਅਰਪੋਰਟ ਕਿਉਂ ਬੰਦ ਹੈ, ਕਿਉਂ ਨਹੀਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ, ਚੰਡੀਗੜ੍ਹ ਦੇ ਏਅਰਪੋਰਟ 'ਤੇ ਕਿਉਂ ਨਹੀਂ ਬੜੀਆਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ, ਕਿਉਂ ਨਹੀਂ ਪਠਾਨਕੋਟ ਦਾ ਏਅਰਪੋਰਟ ਚੱਲ ਰਿਹਾ, ਕਿਉਂ ਉੱਥੋਂ ਵਾਲਾ ਆਦਮਪੁਰ ਵਾਲਾ ਕਿਉਂ ਨਹੀਂ ਚੱਲ ਰਿਹਾ, ਹਲਵਾਰੇ ਵਾਲਾ ਕਿਉਂ ਨਹੀਂ ਚੱਲ ਰਿਹਾ, ਬਠਿੰਡੇ ਵਾਲਾ ਕਿਉਂ ਨਹੀਂ ਚੱਲ ਰਿਹਾ। ਇਹ ਗੱਲਾਂ ਮੈਂਬਰ ਪਾਰਲੀਮੈਂਟ ਦੇ ਲਈ ਇਹ ਕੰਮ।
ਸਰ, ਆਮ ਲੀਡਰਸ ਦੇ ਇੱਧਰ ਉੱਧਰ ਜਾਂਦੇ ਸੀ, ਛੱਡ ਕੇ ਅਸਤੀਫਾ ਵੀ ਦੇ ਗਏ।
ਵੇਖੋ, ਇਹ ਤੋਂ ਇੱਕ ਚੀਜ਼ ਦਾ ਮੈਂ ਦੱਸਦਾ ਕਿ ਜਿਹੜੀ ਆਮ ਆਦਮੀ ਪਾਰਟੀ ਔਰ ਅਕਾਲੀ ਦਲ, ਮੈਨੂੰ ਤੁਸੀਂ ਪ੍ਰੈਸ ਵਾਲੇ ਦੱਸ ਦਿਓ, ਅੱਜ ਤੋਂ 20 ਦਿਨ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਰਿਹਾ ਸੀ, ਪਤਾ ਨਹੀਂ ਕਿੱਥੇ ਰਹਿ ਗਿਆ। ਤੇ ਇਹਨਾਂ ਨੇ ਤੇ ਦੋਵਾਂ ਆਪਣੇ ਅਲਾਇੰਸ ਦੇ ਵਿੱਚ ਵੋਟਾਂ ਡਿਵਾਈਡ ਕਰ ਲਈ, ਵੋਟਾਂ ਦੇ ਵਿੱਚ ਭੁਲੇਖਾ ਪਾਉਣ ਲਈ ਖੜੇ ਕੀਤੇ ਨੇ। ਇਹਨਾਂ ਦੇ ਅਜੇ ਇੱਕ ਗਿਆ, ਇਹਨਾਂ ਦੇ ਜੇ ਹੋਰ ਵੀ ਜਾਣੇ ਜਦੋਂ ਤੱਕ ਨੋਮੀਨੇਸ਼ਨ ਆਉਣੀ।
ਇੱਕ ਸੁਨੀਲ ਜਾਖੜ ਦਾ ਅੱਜ ਬਿਆਨ ਆਇਆ ਸੀ ਕਿ ਜਿਹੜੀ ਪ੍ਰੋਟੈਸਟ ਹੋ ਰਹੇ ਨੇ ਫਾਰਮਰਸ ਦੇ, ਉਹ ਵਿਰੋਧੀਆਂ ਦਾ ਇੱਕ ਉਕਸਾਇਆ ਹੋਇਆ ਕੰਮ ਹੈ, ਵਿਰੋਧੀ ਕਰਵਾ ਰਹੇ।
ਮੈਂ ਪੁੱਛਣਾ ਚਾਹੁੰਦਾ ਕਿ ਜਾਖੜ ਸਾਹਿਬ, ਜਦੋਂ ਤੁਸੀਂ ਕਾਂਗਰਸ ਦੇ ਪ੍ਰੈਜ਼ੀਡੈਂਟ ਸੀ ਉਦੋਂ ਦੇ ਆਪਣੇ ਬਿਆਨ ਕੱਢੋ ਤੇ ਹੁਣ ਦੇ ਬਿਆਨ ਕੱਢੋ, ਉਦੋਂ ਦੀ ਗੱਲ ਕਰੋ ਤੇ ਅੱਜ ਦੀ ਕਰੋ। ਯਾਰ ਅਸੀਂ ਪੋਲੀਟੀਸ਼ਨ ਸਿਰਫ ਆਪਣੀਆਂ ਕੁਰਸੀਆਂ ਲਈ ਬੈਠੇ ਹਾਂ ਤੇ ਆਪਣੀ ਜ਼ੁਬਾਨ ਬਦਲ ਰਹੇ ਹਾਂ। ਇਹੋ ਹੀ ਸੁਨੀਲ ਜਾਖੜ ਜਦੋਂ ਇਲੈਕਸ਼ਨ 'ਚ ਖੜਾ 2019 'ਚ ਹੋਇਆ ਸੀ, ਇੱਥੋਂ ਜਿਤਾ ਕੇ ਭੇਜਿਆ, ਫਿਰੋਜ਼ਪੁਰ ਤੋਂ ਹਾਰ ਕੇ ਆਇਆ ਸੀ, ਉਦੋਂ ਦੀਆਂ ਇਹਦੀਆਂ ਸਪੀਚਾਂ ਕੱਢਾਂਗੇ, ਨਾਲ ਨਾਲ ਚਲਾਵਾਂਗੇ। ਜਿਸ ਜਿਸ ਥਾਂ 'ਤੇ ਸਪੀਚ ਦਿੱਤੀ ਹੈ ਉਹ ਪੂਰੀ ਸਪੀਚ ਚੱਲੇਗੀ। ਬੀਜੇਪੀ ਦੇ ਅਗੇਂਸਟ ਜੋ ਬੋਲਿਆ ਉਹ ਚਲਾਇਆ ਜਾਏਗਾ। ਤੇ ਇਹ ਯਾਰ ਇੱਕ ਮਿੰਟ, ਮੈਨੂੰ ਤੇ ਇਹ ਆਉਣ ਲੱਗ ਪਿਆ ਕਿ ਯਾਰ ਐਡੀ ਛੇਤੀ ਬੜਾ ਖਿਆਲ ਕਿ ਜ਼ਬਾਨ ਥਿੜਕ ਜਾਂਦੀ ਹੈ, ਜਿਹਦੇ ਲਈ ਬਹੁਤ ਚੰਗਾ ਬੋਲੇ ਹੋ ਤੇ ਉਹਦੇ ਲਈ ਬਹੁਤ ਉਹਦੇ ਅਗੇਂਸਟ ਇਹਨਾਂ ਕੁਛ ਲੈ ਕੇ ਆਪਾਂ ਅਗੇਂਸਟ ਬੋਲ ਇਹਨਾਂ ਦੇ।
ਬਿਲਕੁਲ, ਅੱਜ ਉਹ ਸਪੀਚ ਚੱਲੀ ਵੀ ਹੈ।
ਵੈਸੇ ਨਾ ਇੱਕ ਤੁਹਾਨੂੰ ਮੈਂ ਦੱਸਾਂ, ਤੁਸੀਂ ਥੋੜ੍ਹੀ ਜਿਹੀ ਕਿਰਪਾ ਕਰੋ ਇਹਨਾਂ ਦੇ ਨਾਲ, ਜੇ ਤੁਸੀਂ ਥੋੜ੍ਹੇ ਥੋੜ੍ਹੇ ਸਵਾਲ ਬੰਦ ਕਰ ਦਿੱਤੇ ਤੇ ਬੋਲਣਾ ਬੰਦ ਕਰ ਦੇਣਗੇ।
ਅੱਛਾ, ਅਰਵਿੰਦ ਕੇਜਰੀ ਇਹਨੂੰ ਭੇਜਿਆ ਗਿਆ ਕਿ ਉਹਦੀ ਜਾਂਚ ਹੋਣੀ ਚਾਹੀਦੀ ਕਿ ਬਾਹਰੋਂ ਫੰਡਿੰਗ ਆਈ ਸੀ ਜਿਹੜੇ ਬੈਨ ਨੇ।
ਵੇਖੋ ਸ਼ਰੇਆਮ ਆਪਾਂ ਕਲੀ ਤੁਸੀਂ ਇਹ ਨਾ ਕਰੋ, ਜਿਹਨੂੰ ਸੋ ਕਾਲਡ ਖਾਲਿਸਤਾਨੀ ਕਿਹਾ ਜਾਂਦਾ, ਜਿਹੜਾ ਹਮੇਸ਼ਾ ਖਾਲਿਸਤਾਨ ਦੀ ਗੱਲ ਕਰਦਾ ਗੁਰਪਤਵੰਤ ਪੰਨੂ, ਉਹਨੇ ਸ਼ਰੇਆਮ ਇਹਨਾਂ ਤੇ ਐਲੀਗੇਸ਼ਨ ਲਾਇਆ ਕਿ ਤੁਹਾਨੂੰ ਅਸੀਂ ਫੰਡਿੰਗ ਕੀਤੀ ਆ।
ਹਾਂ ਜੀ,
ਮੈਂ ਇੱਕ ਵਾਰੀ ਅੱਜ ਤੋਂ 2 ਸਾਲ ਪਹਿਲਾਂ ਕਿਹਾ ਸੀ ਕਿ ਇਹਦੇ ਤੇ ਬੈਨ ਲਾਓ। ਬੀਜੇਪੀ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਮੈਂ ਕਿਹਾ ਸੀ ਇਹਨਾਂ ਤੇ ਬੈਨ ਲਾਓ ਤੇ ਉਹਦੀ ਜਿਹੜੀ ਵੀਡੀਓ ਆਈ ਸੀ, ਬੋਲਿਆ ਕਹਿੰਦਾ ਜਿਹੜਾ ਪੰਜਾਬ ਦਾ ਕਾਂਗਰਸ ਦਾ ਐਮਐਲਏ ਖੂਨੀ ਰੰਧਾਵਾ, ਉਹਨੇ ਕਿਹਾ ਇਹਨਾਂ ਦੇ, ਕਹਿੰਦਾ ਜੇ ਭਗਵੰਤ ਮਾਨ 'ਚ ਜੁਰਤ ਹੈਗੀ ਆ, ਕੇਜਰੀਵਾਲ 'ਚ ਜੁਰਤ ਹੈਗੀ ਆ, ਮੇਰੇ ਤੇ ਕਰੇ, ਕਹਿੰਦਾ ਸਾਡੀਆਂ ਵੋਟਾਂ ਖਾਲਿਸਤਾਨੀ ਪੱਖੀ, ਸਾਡਾ ਪੈਸਾ, ਉਹਨਾਂ ਦੇ ਸ਼ਰੇਆਮ ਕਿਹਾ ਸੀ, ਉਹਦੇ ਵੀਡੀਓ ਤੇ ਬੋਲਦਿਆਂ ਕਿਹਾ ਕਿ ਅਸੀਂ ਇਹਨਾਂ ਨੂੰ ਪੈਸਾ ਦਿੱਤਾ, ਐਨਆਈਏ ਕੋਲ ਜਾਣ ਦੀ ਨਹੀਂ ਜ਼ਰੂਰਤ।
ਉਹਨਾਂ ਨੇ ਐਨਆਈਏ ਲਈ
ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਇਹਨਾਂ ED, NIA, CBI, income tax, ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਲਈ। ਪਰ ਜੇ ਉਹਨੇ ਕਿਹਾ, ਉਹ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹਦਾ ਪੁੱਛਣਾ ਚਾਹੀਦਾ ਇਹਨਾਂ ਨੂੰ ਕਿ ਕਿਉਂ ਵੀ ਪੈਸੇ ਲਏ ਆ। ਇੱਕ ਵਾਰੀ ਨਾ ਮੁੱਖ ਮੰਤਰੀ ਨੇ ਪੰਜਾਬ ਦੇ ਨੇ ਤੇ ਨਾ ਕੇਜਰੀਵਾਲ ਨੇ ਇੱਕ ਵਾਰੀ ਉਹਨੂੰ ਨਹੀਂ ਕੀਤਾ, ਕੰਡੈਮ ਨਹੀਂ ਕੀਤਾ, ਉਹਨੂੰ ਰਿਬਟ ਨਹੀਂ ਕੀਤਾ ਕਿ ਬਿਲਕੁਲ ਬਕਵਾਸ ਕਰਦਾ, ਝੂਠ ਬੋਲ ਰਿਹਾ।
ਔਰ ਸੈਕੰਡਲੀ
ਰੰਧਾਵਾ ਸਾਹਿਬ, ਸਭ ਤੋਂ ਮੇਨ ਪਾਰਲੀਮੈਂਟ।
ਥੋੜ੍ਹਾ ਜਿਹਾ ਸਟੱਡੀ ਕਰਕੇ ਆਈ, ਜਿਹੜੇ ਮੇਰੇ ਕੋਲ ਸੀ ਮੈਂ 7 ਬੰਦੀ ਸਿੰਘ ਛੱਡ ਦਿੱਤੇ ਸੀ।
ਜੀ ਜੀ ਜੀ
ਇਹ ਜਿਹੜੇ ਮੋਦੀ ਸਾਹਿਬ ਇੱਥੇ ਬੋਲ ਕੇ ਗਏ ਉਹ ਨਹੀਂ ਛੁੱਟੇ, ਕਿਉਂਕਿ ਇਹ ਬੀਜੇਪੀ ਦਾ ਕੰਮ ਸੀ।
ਜੀ।
ਜਿੰਨਾ ਮੇਰੇ ਕੋਲ ਸੀ, ਜਿਹੜੇ ਮੈਂ ਉੱਥੇ ਬਰਗਾੜੀ ਮੋਰਚੇ ਦੇ ਉਹਨਾਂ ਦਾ ਚੁਕਵਾ ਕੇ ਆਇਆ ਸੀ,
ਉਹਦੇ 'ਚ ਮੈਂ ਜਿਹੜੇ ਮੇਰੇ ਮੈਂ ਉਹਨਾਂ ਰੱਖਿਆ ਕਿ ਜਿਹੜੇ punjab ਗੌਰਮੈਂਟ ਛੱਡ ਸਕਦੀ ਉਹ ਅਸੀਂ ਛੱਡਾਂਗੇ। ਅਸੀਂ 7 ਬੰਦੇ ਛੱਡੇ ਔਰ ਮੈਨੂੰ ਅਫਸੋਸ ਆ ਕਿ ਅਕਾਲੀ ਦਲ ਨੇ ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲਿਆ। ਮੈਨੂੰ ਅਫਸੋਸ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰੀ ਜਾ ਕੇ ਕਿਸੇ ਵੀ ਇੱਕ ਬੰਦੇ ਨੂੰ ਰਿਸੀਵ ਨਹੀਂ ਕੀਤਾ। ਇਹ ਉਹਨਾਂ ਨੂੰ ਪੁੱਛੋਗੇ ਕਿਹੜੇ ਛੱਡ ਸਕਦੇ, ਉਹਨਾਂ ਨੂੰ ਤਾਂ ਨਾਮ ਹੀ ਨਹੀਂ ਪਤਾ ਹੋਣਾ।
ਹਰਿਆਣਾ 'ਚ ਲੋਕ ਸਭਾ ਚੋਣਾਂ ਲਈ ਵੋਟਾਂ ਪਾਉਣ ਦੇ ਕੁਝ ਹੀ ਦਿਨ ਬਾਕੀ ਹਨ। ਸਾਰੀਆਂ ਪਾਰਟੀਆਂ ਦੇ ਪ੍ਰਚਾਰ ਜ਼ੋਰਾਂ ਤੇ ਹਨ। ਇਸੇ ਦੌਰਾਨ ਹਰਿਆਣਾ ਦੇ ਖੇਤੀਬਾੜੀ ਮੰਤਰੀ ਕੰਵਰਪਾਲ ਸਿੰਘ ਗੁਰਜਰ ਨੇ ਅੰਬਾਲਾ ਦੇ ਭਾਜਪਾ ਉਮੀਦਵਾਰ ਬੰਤੇ ਕਟਾਰੀਆ ਦੇ ਨਾਲ ਜਗਾਧਰੀ ਸਾਹਿਬ ਅਤੇ ਜਗਾਧਰੀ ਵਿਧਾਨ ਸਭਾ ਅਧੀਨ ਪੈਂਦੇ ਦਰਜਨਾਂ ਪਿੰਡਾਂ ਵਿੱਚ ਉਹਨਾਂ ਦੇ ਸਮਰਥਨ ਵਿੱਚ ਜਨ ਸਭਾਵਾਂ ਨੂੰ ਸੰਬੋਧਨ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਖੇਤੀਬਾੜੀ ਮੰਤਰੀ ਕੰਵਰਪਾਲ ਸਿੰਘ ਗੁਰਜਰ ਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ, ਕਿਹਾ ਕਿ ਭਾਰਤੀ ਜਨਤਾ ਪਾਰਟੀ ਲੋਕਤੰਤਰ ਤੇ ਸੰਵਿਧਾਨ ਦੀ ਰਾਖੀ ਕਰਦੀ ਹੈ।
मुद्दा है वो विकास का ही मुद्दा है और हमने विकास जो है वो इतनी बड़ी मात्रा में विकास किया है। अगर पिछली सरकारों से देखो तो उससे 10 गुना ज़्यादा काम हमने किया। हम अपने आसपास ही देखें तो जो डेवलपमेंट हुई वो हर आदमी इस बात को स्वीकार करता है। तो मुद्दा जो है वो विकास ही है मुद्दा। और जो देश को जिस प्रकार से मजबूत किया नरेंद्र मोदी ने, शक्तिशाली बनाया, उस बात को भी हर आदमी उस पर विश्वास करता है, उसको अप्रिशिएट भी करता है। और जिस प्रकार दुनिया में अपने संबंध अच्छे बनाए नरेंद्र मोदी ने, तो उसको भी।
ਦੇਰ ਰਾਤ ਰਦੌਰ ਦੀ ਗੀਤਾ ਕਲੋਨੀ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਸਰਕਾਰੀ ਸਕੂਲ ਦੇ ਸਾਹਮਣੇ ਲੱਗੇ ਬਿਜਲੀ ਦੇ ਖੰਭੇ ਨੂੰ ਅੱਗ ਲੱਗ ਗਈ। ਜਲਦ ਹੀ ਅੱਗ ਪੂਰੇ ਬਿਜਲੀ ਦੇ ਖੰਭੇ ਵਿੱਚ ਫੈਲ ਗਈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਇੰਨੀ ਤੇਜ਼ ਨਾਲ ਫੈਲੀ ਹੋਈ ਸੀ ਕਿ ਸਥਾਨਕ ਲੋਕਾਂ ਨੂੰ ਇਸ ਤੇ ਕਾਬੂ ਪਾਉਣ ਲਈ ਕਾਫੀ ਮੁਸ਼ਕਲ ਕਰਨੀ ਪਈ। ਫਿਲਹਾਲ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਸਥਾਨਕ ਵਾਸੀ ਕ੍ਰਿਸ਼ਨ ਮੱਕੜ ਨੇ ਦੱਸਿਆ ਕਿ ਸ਼ਾਰਟ ਸਰਕਟ ਕਾਰਨ ਅੱਗ ਲੱਗਣ ਕਾਰਨ ਕਈ ਘਰਾਂ ਦੀ ਬਿਜਲੀ ਵੀ ਗੁੱਲ ਹੋ ਗਈ।
ये रात को स्पार्किंग से जो है ना सारी रात आग लगी और इसके ऊपर सारे खंभे के ऊपर सारे वाईफाई जो लगे हुए थे, केबल की तारें आपस में टकरा के काफ़ी देर जलती रही। फिर एक दूसरे लोगों ने घरों में एक दूसरे को मैसेज दिया, कईयों के टीवी भी जल गए, कईयों के कूलर भी जले। तो ये तीनों चारों यहाँ से जो है ना चार साइड पे लाइट जा रही है। ये मुकुंदलाल स्कूल का जो मेन ट्रांसफर गेट पे लगा हुआ है, वहाँ से लाइट चलती है और ये तीनों चारों लाइनों पे इधर जो है ना गीता कॉलोनी में सारी में फिर ये स्पार्किंग हो गया, आग लगी काफ़ी मात्रा में। और रात की सारी रात बंद है लाइट।
रात की बंद है लाइट?
अभी तक पानी की
पता
भी समस्या आ रही है क्योंकि पानी नहीं आया अभी तक। तो इसमें अभी तक
तो देखा किसने ये?
मेरे को तो फ़ोन आया था मेरे पड़ोस में से, तो तब करके फिर मैं भाग गया।
हम्म।
सुबह से पानी की व्यवस्था नहीं थी घर पे, तो इसलिए आया। स्पार्किंग हुई है ये जो है, जो तारे तूरों को ठीक करने आते हैं ये तो ऐसे उसके ऊपर टेपिंग टूपिंग ना होने की वजह से जो है ये स्पार्किंग हुई है, जो ऐसा बताया जा रहा है ये।
हम्म।
ਕਿਸਾਨੀ ਅੰਦੋਲਨ ਦੌਰਾਨ 750 ਕਿਸਾਨਾਂ ਦੀ ਸ਼ਹਾਦਤ ਦਾ ਬਦਲਾ ਹੁਣ ਵੋਟਾਂ ਨਾ ਪਾ ਕੇ ਲੈਣਗੇ। ਕਿਸਾਨਾਂ ਨੇ ਕਿਹਾ ਕਿ ਭਾਜਪਾ ਹੁਣ ਤਿਆਰ ਰਹੇ, ਕਿਉਂਕਿ ਉਹ ਭਾਜਪਾ ਨੂੰ ਵੋਟਾਂ ਨਹੀਂ ਪਾਉਣਗੇ। ਉਹਨਾਂ ਕਿਹਾ ਕਿ ਪਹਿਲਾਂ ਉਹਨਾਂ ਕਿਸਾਨਾਂ ਦੀ ਸ਼ਹਾਦਤ ਦਾ ਇਨਸਾਫ ਦੇਵੇ, ਉਸ ਤੋਂ ਬਾਅਦ ਉਹ ਵੋਟਾਂ ਲਵੇ।
किसान मोर्चे की तरफ से आज हम एसपी साहब को मिलने के लिए आए हैं, क्योंकि इस दौर चुनाव का दौर चला हुआ है और इस दौर में अलग अलग जो प्रत्याशी हैं अपने अपने वोटों की कन्वेसिंग कर रहे हैं। तो हमने भी ये मैं संयुक्त किसान मोर्चे के तौर पर ये सोचा कि भाई जो प्रत्याशी हमारे गांव में या कहीं भी आएंगे तो हम उनसे सवाल करेंगे। जो बीजेपी के प्रत्याशी अभी आ रहे हैं, पिछले लगभग 10 साल से मतलब उनकी सरकार है, तो जो वायदे उन्होंने किए थे वो वायदे पूरे नहीं किए गए और किसानों के ऊपर जिस प्रकार से हमले कहेंगे हम, जिस प्रकार उनको रोका जा रहा है और हमारी जो समस्याएं हैं, चाहे वो पशुओं को लेकर है, चाहे मतलब हमारी ये फसलों के मुआवजे को लेकर है, इन बातों को लेकर हम उनसे बात करें, क्योंकि हम एक नागरिक हैं और एक नागरिक के तौर पर हम वोट भी डालनी है, तो जो प्रतिनिधि हम चुनते हैं तो उनसे सवाल करने का हमारा अधिकार है। लेकिन हमें एक दो जगह पता चला कि डीएसपी हैं ये कमलदीप सिंह, ये हमारे जो प्रतिनिधि हैं वह जब सवाल पूछने के लिए खड़े हुए तो उनके साथ बदतमीजी से बोला और देख लेने की धमकी दी है। तो आज इसी सिलसिले में एसपी साहब को हम बताने के लिए आए हैं। तो इस प्रकार दुर्व्यवहार सहन नहीं किया जाएगा और सवाल पूछना हमारा अधिकार है, लोकतंत्र है और इस प्रकार यदि कोई भी अधिकारी हमारे किसानों के साथ वो दुर्व्यवहार करेगा तो उसका हम पुरजोर विरोध करेंगे।
ਸੁਖਪਾਲ ਖਹਿਰਾ ਦੇ ਚੋਣ ਪ੍ਰਚਾਰ ਪ੍ਰੋਗਰਾਮ ਵਿੱਚ ਪਹੁੰਚੀ ਸਿਮਰਨ ਮਹੰਤ। ਖਹਿਰਾ ਦੇ ਸਟੇਜ ਦੇ ਸਾਹਮਣੇ ਕੀਤਾ ਰੋਸ ਪ੍ਰਦਰਸ਼ਨ। ਲੋਕਾਂ ਨੇ ਮਹੰਤ ਨੂੰ ਬੁਰੀ ਤਰ੍ਹਾਂ ਕੁੱਟਿਆ ਤੇ ਕਾਰ ਤੱਕ ਤੋੜ ਦਿੱਤੀ। ਸਿਮਰਨ ਮਹੰਤ ਲੱਡਾ ਸਰਪੰਚ ਦੇ ਖਿਲਾਫ ਰੋਸ ਜਤਾਉਣ ਲਈ ਗਈ ਸੀ। ਜ਼ਿਕਰਯੋਗ ਹੈ ਕਿ ਲੱਡਾ ਸਰਪੰਚ ਨਾਲ ਮਹੰਤ ਸਿਮਰਨ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ ਤੇ ਮਹੰਤ ਨੇ ਕਿਹਾ ਕਿ ਮਿੱਡੂ ਸਰਪੰਚ ਨੇ ਉਸ ਨਾਲ ਵਿਆਹ ਕਰਵਾਇਆ ਸੀ ਤੇ ਧੋਖੇ ਨਾਲ 50 ਲੱਖ ਰੁਪਏ ਵੀ ਹੜੱਪੇ ਸਨ।
ਮੈਂ ਸਿਮਰਨ ਮਹੰਤ ਪਟਿਆਲੇ ਤੋਂ ਹਾਂ ਤੇ ਮੇਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੇਰਾ ਡਿਸਪਿਊਟ ਇਹਦੇ ਨਾਲ ਮਿੱਠੂ ਨਾਲ ਚੱਲ ਰਿਹਾ, ਮਿੱਠੂ ਲੱਡੇ ਨਾਲ, ਜਿਹੜਾ ਆਪਣਾ ਨੂੰ ਇੱਕ ਫਰਜ਼ੀ ਸਰਪੰਚ ਜਾਂ ਆਪਣਾ ਯੂਥ ਕਾਂਗਰਸ ਦਾ ਆਪਣਾ ਨੂੰ ਪ੍ਰਧਾਨ ਦੱਸਦਾ ਫਰਜ਼ੀ। ਇਸ ਬੰਦੇ ਨੇ ਸਾਡੇ ਨਾਲ 50-60 ਲੱਖ ਦੀ ਠੱਗੀ ਲਾ ਕੇ ਇਹ ਆਰਾਮ ਨਾਲ ਸ਼ਾਂਤੀ ਨਾਲ ਇੱਥੇ ਕਾਂਗਰਸ ਦੇ ਵਿੱਚ ਸੱਤਾ ਦੇ ਵਿੱਚ ਆ ਕੇ ਆਪਣੇ ਟਪੂਸੀਆਂ ਮਾਰਦਾ ਫਿਰਦਾ, ਲੋਕਾਂ ਨੂੰ ਮਿਸਗਾਈਡ ਕਰ ਰਿਹਾ ਹੈ ਔਰ ਲੋਕਾਂ ਨੂੰ ਇਹ ਕਹਿਣਾ ਚਾਹ ਰਿਹਾ ਕਿ ਮੈਂ ਆਪਣਾ ਇਹ ਸਰਪੰਚੀ ਦੀ ਇਲੈਕਸ਼ਨ ਲੜਨੀ ਹੈ ਔਰ ਉਸ ਤੋਂ ਬਾਅਦ ਮੈंने ਐਮਐਲਏ ਦੀ ਲੜਨੀ ਹੈ ਔਰ ਬੜੇ ਬੜੇ ਖਾਬ ਦੇਖ ਰਿਹਾ। ਕਿਹਦੇ ਸਿਰ ਤੇ? ਸਾਡੇ 50 ਲੱਖ ਰੁਪਏ ਦੇ ਸਿਰ ਦੇ ਉੱਤੇ, ਜਿਹਦੀ ਇਨਵੈਸਟੀਗੇਸ਼ਨ ਪਹਿਲਾਂ ਬੀਓਆਈ ਨੇ ਵੀ ਕੀਤੀ, ਬਿਊਰੋ ਆਫ ਇਨਵੈਸਟੀਗੇਸ਼ਨ, ਇਹਦੇ ਉੱਤੇ ਪਰਚਾ ਵੀ ਦਰਜ ਹੋਇਆ ਔਰ ਇਹ ਜੇਲ੍ਹ ਵੀ ਕੱਟ ਕੇ ਆਇਆ। ਸੋ ਇਹ ਖਹਿਰਾ ਸਾਹਿਬ ਨੂੰ ਅਸੀਂ ਅੱਜ ਜਦੋਂ ਇਹਨੇ ਖਹਿਰਾ ਸਾਹਿਬ ਦੀ ਮੀਟਿੰਗ ਰੱਖੀ ਹੋਈ ਸੀ, ਮੇਰਾ ਮੋਟਿਵ ਇਹੀ ਸੀ ਕਿ ਖਹਿਰਾ ਸਾਹਿਬ ਨੂੰ ਔਰ ਜਾ ਕੇ ਪਿੰਡ ਵਾਲਿਆਂ ਨੂੰ ਅਸੀਂ ਇਹ ਜਾਣੂ ਕਰਵਾਈਏ ਕਿ ਇਹ ਬੰਦਾ ਕਿੰਨਾ ਘਟੀਆ ਇਨਸਾਨ ਹੈ। ਸਾਡੇ ਕੋਲ ਇਹਦੇ ਸਾਰੇ ਪ੍ਰੂਫ ਨੇ, ਸਾਰੀਆਂ ਬੈਂਕ ਦੀਆਂ ਟ੍ਰਾਂਜੈਕਸ਼ਨਸ ਨੇ, ਗੂਗਲ ਪੇ ਦੀਆਂ ਟ੍ਰਾਂਜੈਕਸ਼ਨਸ ਨੇ ਔਰ ਉਸ ਤੋਂ ਇਲਾਵਾ ਸਾਰੀਆਂ ਫੋਟੋ। ਇਹਨੇ ਮੈਰਿਜ ਕਰਵਾਈ ਸੀ ਕਿ ਮੇਰੇ ਨਾਲ ਧੱਕੇ ਨਾਲ ਔਰ ਧੱਕਾ ਮੈਰਿਜ ਕਰਵਾ ਕੇ ਇਹਨੇ ਸਾਡੇ ਨਾਲ ਬਹੁਤ ਮੇਰੇ ਨਾਲ ਪੈਸਾ ਲੁੱਟਮਾਰ ਕਰਕੇ ਇਹਨੇ ਮੈਨੂੰ ਸੜਕਾਂ ਦੇ ਉੱਤੇ ਛੱਡ ਦਿੱਤਾ ਇਸ ਬੰਦੇ ਨੇ।
ਕਿੰਨੇ ਵਜੇ ਦੀ ਘਟਨਾ ਹੈ?
ਅੱਜ ਇਹਨਾਂ ਨੇ ਇੱਕ ਰੈਲੀ ਰੱਖੀ ਸੀ ਸੁਖਪਾਲ ਖਹਿਰਾ ਜੀ ਦੀ ਲੱਡੇ ਪਿੰਡ ਦੇ ਵਿੱਚ, ਤੇ ਸੁਖਪਾਲ ਖਹਿਰਾ ਜੀ ਨੂੰ ਮੈਂ ਇਹੀ ਦੱਸਣਾ ਚਾਹੁੰਦੀ ਸੀ, ਖਹਿਰਾ ਸਾਹਿਬ ਨੂੰ, ਕਿ ਵੀ ਇਹ ਕਿੰਨਾ ਕਰਪਟਡ ਬੰਦਾ, ਕਿਉਂਕਿ ਉਹਨਾਂ ਲੋਕਾਂ ਨੂੰ ਇਹ ਮਿਸਗਾਈਡ ਇਹ ਕਰਦਾ ਕਿ ਨਹੀਂ ਜੀ, ਮੇਰਾ ਉਹਨਾਂ ਨਾਲ ਫੈਸਲਾ ਹੋ ਚੁੱਕਿਆ, ਵੀ ਜੋ ਮੇਰਾ ਲੈਣ ਦੇਣ ਸੀ ਮੈंने ਸਾਰਾ ਦਿੱਤਾ, ਸਾਡੇ ਕੋਲ ਕੋਈ ਲੈਣ ਦੇਣ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਪੈਸੇ ਇਹਦੇ ਕੋਲ ਨੇ, ਔਰ ਇਹ ਲੋਕਾਂ ਨੂੰ ਮਿਸਗਾਈਡ ਕਰਦਾ ਪਿਆ।
ਕਿੱਥੇ? ਅੱਜ ਹੋਇਆ ਕੀ ਸੀ ਪ੍ਰੋਪਰ, ਕਿਵੇਂ ਤੁਸੀਂ?
ਜਦੋਂ ਅਸੀਂ ਸੁਖਪਾਲ ਖਹਿਰਾ ਦੇ ਮੀਟਿੰਗ ਦੇ ਵਿੱਚ ਅਸੀਂ ਪਹੁੰਚੇ ਉੱਥੇ ਰੈਲੀ ਦੇ ਵਿੱਚ, ਤਾਂ ਰੈਲੀ ਦੇ ਵਿੱਚ ਮੇਰੇ ਨਾਲ ਮੇਰੇ 3-4 ਸਾਥੀ ਸੀਗੇ। ਜਦੋਂ ਮੈਂ ਖਹਿਰਾ ਸਾਹਿਬ ਕੋਲ ਗਈ ਕਿ ਮੈਨੇ ਆਪਣਾ ਆਪਣਾ ਪੱਖ ਪੇਸ਼ ਕਰਨਾ, ਵੀ ਮੈਨੂੰ ਪੱਖ ਪੇਸ਼ ਕਰਨ ਦਿਓ, ਇਹਨੇ ਉੱਥੇ ਆਪਣੇ ਗੁੰਡੇ ਤੇ ਕੁਛ ਇਸ ਤਰ੍ਹਾਂ ਦੀ ਲੇਡੀਜ਼ ਖੜਾਈਆਂ ਹੋਈਆਂ ਸੀ, ਕਰੈਕਟਰਲੈਸ ਲੇਡੀਜ਼, ਜਿਨ੍ਹਾਂ ਨੇ ਮੇਰੇ ਚੇਲਿਆਂ ਨਾਲ ਵੀ ਤੇ ਮੇਰੇ ਨਾਲ ਵੀ ਬਹੁਤ ਉੱਥੇ ਹੁੱਲੜਬਾਜ਼ੀ ਕੀਤੀ, ਸਾਡੇ ਨਾਲ ਧੱਕਾ ਮੁੱਕੀ ਕੀਤੀ ਉੱਥੇ ਗਿਆ ਨਾਲ, ਔਰ ਮੇਰੇ ਹੱਥ 'ਚੋਂ ਮਾਈਕ ਖੋਹ ਲਿੱਤਾ ਗਿਆ। ਖਹਿਰਾ ਸਾਹਿਬ ਨੂੰ ਮੈਂ ਇੰਨੀ ਇੱਕ ਗੱਲ ਇਹ ਕਹਿਣਾ ਚਾਹੁੰਦੀ ਹਾਂ ਵੀ ਐਡੇ ਵੱਡੇ ਲੀਡਰ ਨੇ, ਸਗੋਂ ਲੀਡਰ ਨੂੰ ਤਾਂ ਮੇਰਾ ਦੁੱਖ ਸੁਣਨਾ ਚਾਹੀਦਾ ਸੀ। ਉਹ ਵੋਟਾਂ ਦੇ ਆਪਣੀ ਵੋਟਾਂ ਕਰਕੇ ਦੇਖੋ, ਵੋਟਾਂ ਮੰਗਣ ਦੇ ਲਾਲਚ ਦੇ ਵਿੱਚ ਉਹਨਾਂ ਨੇ ਮੈਨੂੰ ਹੀ ਨਹੀਂ ਸੁਣਿਆ ਨਾ। ਘੱਟੋ ਘੱਟ ਐਟਲੀਸਟ ਜਦੋਂ ਉੱਥੇ ਧੱਕਾ ਮੁੱਕੀ ਹੋਈ ਹੈ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ, ਉਹਨੂੰ ਐਟਲੀਸਟ ਰੁਕਵਾ ਤਾਂ ਸਕਦੇ ਸੀ ਨਾ ਕਿ ਇਸ ਤਰ੍ਹਾਂ ਦੇ ਲੀਡਰ ਹੁੰਦੇ ਹੁੰਦੇ ਨੇ, ਇਸ ਤਰ੍ਹਾਂ ਦੇ ਲੋਕਾਂ ਨੂੰ ਨਾਲ ਲਾ ਲਾ ਕੇ ਸਾਡਾ ਬੇੜਾ ਗਰਕ ਕਰਵਾਉਣਗੇ ਕਿੰਨਰ ਸਮਾਜ ਦਾ। ਕੀ ਗੱਲ, LGBT ਜਿਹੜਾ ਕਿਊ ਹੈ, ਇਹ ਲੋਕ ਸੋਚਦੇ ਨੇ ਕਿ ਇਹਨਾਂ ਦੇ ਜਿਹੜੇ ਰਾਈਟਸ ਨੇ ਉਹਨਾਂ ਨੂੰ ਪ੍ਰੋਪਰ ਇੰਪਲੀਮੈਂਟ ਨਹੀਂ ਕੀਤਾ ਜਾਂਦਾ। ਸੋ ਇਹੀ ਚੀਜ਼ਾਂ ਦਾ ਨਜਾਇਜ਼ ਫਾਇਦਾ ਉਠਾ ਕੇ ਇਹ ਲੋਕ ਸਾਡੇ ਨਾਲ ਇਹ ਅਤਿਆਚਾਰ ਕਰ ਰਹੇ ਨੇ। ਬੋਲੋ।
ਕਿੱਥੇ ਆਏ ਹੋ, ਕੀ ਕੰਪਲੇਂਟ ਦਿੱਤੀ ਕੋਈ?
ਮੈਂ ਹੁਣ ਇੱਥੇ ਧੂਰੀ ਥਾਣੇ ਦੇ ਵਿੱਚ ਆਈ ਹਾਂ, ਸਦਰ ਦੇ ਵਿੱਚ, ਔਰ ਇੱਥੇ ਮੈਂ ਆਪਣਾ ਆਪਣਾ ਕੇ ਕੰਪਲੇਂਟ ਦਿੱਤੀ ਹੈ ਵੀ ਸਾਡੇ ਨਾਲ ਇਹ ਧੱਕਾ ਮੁੱਕੀ ਕੀਤੀ ਹੈ। ਮੇਰੇ ਉੱਥੇ ਗੱਡੀ ਦੇ ਵਿੱਚ ਇਹਨਾਂ ਨੇ ਮੇਰੇ ਚੇਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਹੈ ਤੇ ਸਾਡਾ ਮੇਰੇ ਚੇਲਿਆਂ ਦਾ ਪਰਸ ਪੁਰਸ ਸਮਾਨ ਸਮੂਨ ਮੁੰਡਿਆਂ ਨੇ, ਜੋ ਉੱਥੇ ਲੇਡੀਜ਼ ਖੜਾਈਆਂ ਹੋਈਆਂ ਸੀਗੀਆਂ ਇਸ ਤਰ੍ਹਾਂ ਦੀਆਂ ਤੇ ਮੁੰਡੇ ਖੜਾਏ ਹੋਏ ਸੀ ਗੁੰਡੇ ਟਾਈਪ ਦੇ, ਤੇ ਉਹਨਾਂ ਨੇ ਬਹੁਤ ਮਿਸਬਿਹੇਵ ਕੀਤਾ, ਉਹਨਾਂ ਦੇ ਪੈਸੇ ਵੀ ਖੋਹੇ ਨੇ ਤੇ ਮਾਰ ਕੁੱਟ ਵੀ ਉਹਨਾਂ ਨਾਲ ਕੀਤੀ ਹੈ।
ਮਾਰ ਕੁਟਾਈ, ਤੁਹਾਡੇ ਨਾਲ ਵੀ ਮਾਰ ਕੁੱਟ ਹੋਈ ਹੈ?
ਮੇਰੇ ਮਗਰ ਹੁੱਲੜਬਾਜ਼ੀ ਕੀਤੀ ਹੈ ਤੇ ਮੈਂ ਉੱਥੋਂ ਆਪਣਾ ਜਾਨ ਬਚਾ ਕੇ ਆਈ ਹਾਂ। ਮੈਂ ਜਾਨ ਬਚਾ ਕੇ ਆਪਣਾ ਗੱਡੀ ਦੇ ਵਿੱਚ।
ਅੱਛਾ, ਲਾਸਟ ਵਿੱਚ ਤੁਹਾਡਾ ਜਿਹੜਾ ਉਹਨਾਂ ਨਾਲ ਉਹ ਚੱਲ ਰਿਹਾ ਸੀ, ਡਿਸਪਿਊਟ ਚੱਲ ਰਿਹਾ ਸੀ, ਉਹ ਤੁਹਾਡਾ ਹੁਣ ਸਮਾਪਤ ਹੋ ਚੁੱਕਿਆ ਜਾਂ?
ਬਿਲਕੁਲ ਸਮਾਪਤ ਨਹੀਂ ਹੋਇਆ, ਅੰਡਰ ਟ੍ਰਾਇਲ ਹੈ ਸਾਰਾ ਕੁਝ, ਸਾਰੀਆਂ ਪ੍ਰੋਸੀਡਿੰਗਸ ਚੱਲ ਰਹੀਆਂ ਨੇ, ਲਿਟੀਗੇਸ਼ਨਸ ਵੀ ਚੱਲ ਰਹੀਆਂ ਨੇ। ਲੋਕਾਂ ਨੂੰ ਮਤਲਬ ਇਹ ਲੋਕਾਂ ਨੂੰ ਮਿਸਗਾਈਡ ਕਰਦਾ ਫਿਰਦਾ ਕਿ ਮੇਰਾ ਸਾਰਾ ਕੁਝ ਸੌਰਟ ਆਊਟ ਹੋ ਗਿਆ।
ਅੱਛਾ, ਤੁਹਾਡੀ ਮੈਚ।
ਦੋਸਤੋ, ਇਸ ਨਾਲ ਅੱਜ ਦੇ ਖਬਰਾਂ, ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ kulwantgill ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।